ਸੋ ਨਿਰਭੈ ਜੋ ਬੋਲੇ ਸੋ ਨਿਰਭੈ
ਜੀ ਪ੍ਰਧਾਨ ਜੀ ਕੀ ਮਾਮਲਾ ਕੀ ਹੈਗਾ
ਇਹ ਹੈਗੀ ਆ ਮਾਫੀ ਦੀ ਜ਼ਮੀਨ ਮਾਲਕੀ ਹੈਗੀ ਪੰਜਾਬ ਸਰਕਾਰ ਦੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ ਮੈਂ ਲਿਖ ਕੇ ਦਿੱਤੀ ਹੋਈ ਸੀ ਇਹਨਾਂ ਨੂੰ ਆਪਣੇ 2017 ਦੀ ਪਰ ਹਜੇ ਜੋ ਵੀ ਸਾਡਾ ਮਸਲਾ ਉਹ ਪੈਂਡਿੰਗ ਚੱਲਦਾ ਪਿਆ ਹੈ ਠੀਕ ਹੈ ਹਜੇ ਕਲੀਅਰ ਨਹੀਂ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਤੁਸੀਂ ਇਸ ਟਾਈਮ ਕਿਹਨੂੰ ਦਿੱਤੀ ਹੈਗੀ ਜਗ੍ਹਾ ਇਹ?
ਤੇ ਚਰਜੀ ਹਾਲ ਸੁਣਾ।
ਪਹਿਲਾਂ ਤੁਹਾਡੇ ਨਾਲ ਸੀਗੀ?
ਨਹੀਂ ਨਾ ਕਹਿੰਦੇ ਨਹੀਂ ਹਜੇ ਕਲੀਅਰ ਨਹੀਂ ਹੋਈ ਹੈ ਜੇ ਪੰਜਾਬ ਸਰਕਾਰ ਦੀ ਮਾਲਕੀ ਹੈ।
ਠੀਕ ਹੈ ਜੀ।
ਹੈਗੀ ਦਾਨ ਦੀ ਆ ਇਹ ਕਲੀਅਰ ਕਿਸੇ ਨੂੰ ਵੀ ਨਹੀਂ ਹੋਈ ਹੈ।
ਵਾਲਮੀਕ ਸਮਾਨ ਦੀ ਵਾਲਮੀਕ ਸਮਾਨ ਵਾਲਮੀਕ ਸਮਾਨ ਮੰਦਰ
ਇਹ ਮੰਦਰ ਵਾਸਤੇ ਦਿੱਤੀ ਇਹਨਾਂ ਨੇ valmiki ਸਮਾਜ ਨੂੰ।
ਟਰਸਟ ਨੂੰ ਦਿੱਤੀ ਹੈ ਜੀ ਕਮਲੇਸ਼ਵਰ valmiki ਐਜੂਕੇਸ਼ਨ ਟਰਸਟ ਦੇ ਨਾਮ ਤੇ ਰਜਿਸਟਰਡ ਟਰਸਟ ਹੈ ਜੀ।
ਠੀਕ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ।
ਇਹ ਵੀ ਇਹ ਕਰਾਂਗਾ ਕਿ ਸਾਨੂੰ ਜਿਹੜੀ ਦਾਨ 'ਚ ਜਗ੍ਹਾ ਮਿਲੀ ਆ ਅੱਜ ਅਸੀਂ ਮੂਰਤੀ ਸਥਾਪਨਾ ਕੀਤੀ ਹੈ ਭਗਵਾਨ ਵਾਲਮੀਕ ਮਹਾਰਾਜ ਦੀ। ਸਾਰੇ ਸਾਡੇ ਸਮਾਜ ਦੇ ਆਗੂ ਸਾਡੇ ਰੋਸ਼ਨ ਲਾਲ ਸੱਭਰਵਾਲ ਜੀ ਰਾਸ਼ਟਰੀ ਪ੍ਰਧਾਨ ਅ, valmiki ਸੰਘਰਸ਼ ਮੋਰਚਾ, ਸਾਡੇ ਸਾਬੀ ਲੰਕੇਸ਼ ਜੀ ਜਿਹੜੇ ਆਦਿ ਦੇ ਜ਼ਿਲ੍ਹਾ ਪ੍ਰਚਾਰਕ ਨੇ, ਸਾਡੇ ਬੁੱਧੂ ਜੀ ਉੱਚੇ ਪਿੰਡ ਤੋਂ ਆਏ ਆ, ਤੇਜੀ ਜੀ ਸਾਡੇ ਆ, ਸਾਡੇ ਕੋਮਲ ਸਹੋਤਾ ਜੀ ਗਾਗਾ ਜੀ, ਸਾਡੇ ਜਿਹੜੇ ਨੌਜਵਾਨ ਸਭਾ ਦੇ ਪ੍ਰਧਾਨ ਕਪੂਰਥਲੇ ਦੇ, ਸਾਡੇ ਦੇਵ ਪੰਡਾਲ ਜੀ, ਵਿਕਾਸ ਮੋਮੀ ਜੀ, ਸਾਡੇ ਕਸ਼ਪ ਸਿਵ ਦੇ ਜ਼ਿਲ੍ਹਾ ਪ੍ਰਧਾਨ ਸਾਡੇ, ਇਹ ਵੀ ਇੱਥੇ ਪਹੁੰਚੇ ਆ। ਤੇ ਸਾਰੇ ਦਾ ਵਿਕਾਸ ਮੋਮੀ ਜੀ, ਸਾਡੇ ਅਮਨਦੀਪ ਸਹੋਤਾ ਜੀ, ਸਾਡੇ ਜਿਹੜੇ ਆ ਇਹ ਪੰਜਾਬ ਦੇ ਜ਼ਿਲ੍ਹਾ ਭੀਮ ਯੁਵਾ ਫੌਜ ਦੇ ਪ੍ਰਧਾਨ ਜਿਹੜੇ ਆ, ਅੱਜ ਸਾਰੀ ਧਾਰਮਿਕ ਜਥੇਬੰਦੀਆਂ ਨੇ ਇੱਕ ਮਿੱਕ ਹੋ ਕੇ ਅੱਜ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਆ। ਅੱਜ ਜੀ ਮੰਦਿਰ ਦੀ ਜਿਹੜੀ ਇੱਥੇ ਮੰਦਿਰ 'ਚ ਕੀਤੀ ਆ, ਇਹ ਮੰਦਿਰ ਜਿਹੜਾ ਆ ਅਸੀਂ ਜਿਹੜਾ ਹੌਲੀ ਹੌਲੀ ਮੰਦਿਰ ਜਿਹੜਾ ਅਸੀਂ ਅਹ, ਇੱਥੇ ਬਣਾਵਾਂਗੇ। ਇਹ ਜਗ੍ਹਾ ਜਿਹੜੀ ਸਾਨੂੰ ਸਕੂਲ ਲਈ ਤੇ ਮੰਦਿਰ ਲਈ ਸਾਨੂੰ ਦਾਨ ਦਿੱਤੀ ਕੀਤੀ ਸੀ। ਇੱਥੇ ਛੋਟਾ ਸਕੂਲ ਵੀ ਇੱਕ ਬਣੇਗਾ, ਇੱਥੇ ਲਾਇਬ੍ਰੇਰੀ ਵੀ ਬਣੇਗੀ। ਸੋ ਜਿਹੜਾ ਅਸੀਂ ਅੱਗੇ ਜਿਹੜਾ ਪ੍ਰਗਟ ਦਿਵਸ ਜਿਹੜਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਆ ਰਿਹਾ, ਉਹ ਪ੍ਰਗਟ ਦਿਵਸ ਵੀ ਅਸੀਂ ਇੱਥੇ ਮਨਾਵਾਂਗੇ।
ਪ੍ਰਧਾਨ ਜੀ, ਟੋਟਲ ਕਿੰਨੀ ਜਗ੍ਹਾ ਹੈਗੀ ਇਹ
ਇਹ ਟੋਟਲ ਜਗ੍ਹਾ ਜੀ 33 ਕਨਾਲ ਦੇ ਕਰੀਬ ਜਗ੍ਹਾ ਹੈ ਜੀ।
ਜਿਹੜੀ ਤੁਹਾਨੂੰ ਇਸ ਟਾਈਮ ਮਿਲੀ ਹੈ?
ਨਹੀਂ, ਸਾਨੂੰ ਦੋ ਕਨਾਲ ਮਿਲੀ ਹੈ ਜੀ।
ਤੁਹਾਨੂੰ ਦੋ ਕਨਾਲ ਮਿਲੀ ਹੈ।
ਦੋ ਕਨਾਲ ਮਿਲੀ ਹੈ ਜੀ।
ਠੀਕ ਹੈ ਪ੍ਰਧਾਨ ਜੀ ਇਹ ਕੋਈ ਪਹਿਲਾਂ ਕੋਈ ਐਲੀਗੇਸ਼ਨ ਵੀ ਕੋਈ ਲੱਗਦਾ ਹੈ ਕਿ ਜਗ੍ਹਾ ਕਿਸੇ ਉਹਨਾਂ ਦੇ ਨਾਂ ਸੀਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਜੀ ਕੋਈ ਨਹੀਂ ਜੀ, ਅੱਜ ਵੀ ਜਿਹੜੀ ਪੰਜਾਬ ਗਵਰਨਮੈਂਟ ਜਿੱਦਾਂ ਇਹਨਾਂ ਪੰਡਾਲ ਸਾਹਿਬ ਨੇ ਕਿਹਾ ਦੇ ਮਾਲਕੀ ਜਿਹੜੀ ਹੈ ਪੰਜਾਬ ਸਰਕਾਰ ਦੀ ਵਾਦੀ ਆ, ਇਹ ਮਾਫੀ ਜਗ੍ਹਾ ਆ। ਇਹਦੇ ਵਿੱਚ ਪੰਜ ਬੰਦੇ ਸੀਗੇ, ਜਦੋਂ ਇਹਨਾਂ ਨੇ ਕੰਧ ਅਹ, ਸ਼ੁਰੂ ਕੀਤੀ ਆ, ਸਾਡੇ ਵਿਰੋਧੀ ਅਸ਼ਵਨੀ ਸ਼ਰਮਾ ਜੀ ਨੇ ਜਿਹੜੇ ਇਹਨਾਂ ਨੇ ਕੱਲ੍ਹ ਅਸੀਂ ਇੱਥੇ ਰੋਕਿਆ ਕਿ ਸਾਡਾ ਇੱਥੇ ਸਾਡਾ ਵੀ ਸਮਾਜ ਦਾ ਜਿਹੜਾ ਮੰਦਿਰ ਦਾ ਹਿੱਸਾ ਆ, ਇੱਥੇ ਸਾਡੇ ਕੋਲ ਕਬਜ਼ਾ ਆ, ਇਹਦੀ ਜਗ੍ਹਾ ਨੂੰ ਅਸੀਂ ਰੋਕ ਕੇ ਅਸੀਂ ਡਿਪਟੀ ਸਾਹਿਬ ਕੋਲ ਜਾ ਕੇ ਅਸੀਂ ਸਬ ਡਿਵੀਜ਼ਨ ਦੇ ਮੀਟਿੰਗਾਂ ਉੱਥੇ ਸੀ, ਪੰਜ ਪਾਰਟੀਆਂ ਮੋਗਲੇ ਸੀਗੇ ਜੰਤਰ ਵਾਲੇ, ਉਹ ਵੀ ਇੱਕ ਪਟਾਨਾਮਾ ਲਈ ਫਿਰਦੇ ਆ ਕਿ ਸਾਡਾ ਜਿਹੜਾ ਜਿਹੜਾ ਕਬਜ਼ਾ ਆ। ਇੱਕ ਜਿਹੜੇ ਆਪਣੇ ਬਿੱਟੂ ਪ੍ਰਧਾਨ ਜੀ ਸਾਡੇ ਉਹਨਾਂ ਦੇ ਨਾਲ ਪਰਮਜੀਤ ਏਕਤਾ ਪਾਰਟੀ ਵਾਲੇ, ਉਹ ਵੀ ਉੱਥੇ ਪਹੁੰਚੇ ਸੀਗੇ।
ਏਕਤਾ ਪਾਰਟੀ।
ਪੰਜ ਪਾਰਟੀਆਂ ਟੋਟਲ ਸੀਗੀਆਂ ਇਸ ਮਸਲੇ ਦੇ ਵਿੱਚ, ਅਸੀਂ ਵੀ ਸੀਗੇ ਤੇ ਸਾਨੂੰ ਡਿਪਟੀ ਸਾਹਿਬ ਨੇ ਕਿਹਾ ਸੀਗਾ ਕਿ ਕੋਈ ਇੱਦਾਂ ਕੋਈ ਗੱਲ ਨਹੀਂ, ਤੁਸੀਂ ਆਪਣਾ ਇਹ ਕੋਈ ਇਹ ਅਸੀਂ ਪੰਜੇ ਪਾਰਟੀਆਂ ਸੁਣਾਂਗੇ, ਪਰ ਸਾਨੂੰ ਅੱਜ ਤੱਕ ਜਿਹੜਾ ਆ ਉਹ ਫੈਸਲਾ ਤਾਂ ਸੁਣਾਇਆ ਨਹੀਂ। ਲਗਭਗ ਅੱਜ 8-9 ਮਹੀਨੇ ਬੀਤ ਚੁੱਕੇ ਆ ਤੇ ਅਸੀਂ ਜਿਹੜੀ ਆ ਕਾਫੀ ਸਮੇਂ ਤੋਂ ਵੇਟ ਕਰ ਰਹੇ ਸੀ। ਮੰਗ ਪੱਤਰ ਵੀ ਦਿੱਤੇ ਕਈ ਵਾਰੀ ਅਸੀਂ ਮੰਗ ਪੱਤਰ ਲਗਭਗ 5-6 ਮੰਗ ਪੱਤਰ ਦੇਣ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਅੱਜ ਜਿਹੜੀ ਆ ਮਾ- ਅਹ ਭਗਵਾਨ ਵਾਲੀ ਮਹਾਰਾਜ ਦੀ ਮੂਰਤੀ ਸਥਾਪਨਾ ਅੱਜ ਕੀਤੀ ਹੈ।
ਠੀਕ ਠੀਕ।
ਜੀ ਜੀ।
ਰਾਜਾ ਸਾਹਿਬ ਨੇ ਲਿਖ ਕੇ ਦਿੱਤੀ ਪੰਡਤਾਂ ਨੂੰ ਦਾਨ ਚ।
ਆਹੋ ਅਸੀਂ ਆਪਣਾ ਗੁਜ਼ਰ ਬਸਰ ਕਰਦੇ ਪਏ ਆ
ਸਾ- ਹੋਰ ਕੋਈ ਬੰਦਾ ਅੱਗੇ ਲਿਖ ਕੇ ਦੇ ਦੇਵੇ ਤੇ ਉਹ ਆ ਕੇ ਇੱਥੇ ਕਬਜ਼ਾ ਕਰ ਲੂਗਾ ਪਹਿਲਾਂ ਪੇਪਰਾਂ 'ਚ ਸਾਬਿਤ ਕਰੋ ਨਾ
ਏਦਾਂ ਕੋਈ ਜਗ੍ਹਾ ਥੋੜੀ ਦੇ ਦੂਗਾ ਇਹ ਜਗ੍ਹਾ ਦੇ ਨਹੀਂ ਸਕਦਾ ਕੋਈ ਕਿਸੇ ਨੂੰ।
ਨਾ ਨਾ ਪ੍ਰਸ਼ਾਸਨ ਨਹੀਂ ਵੀ
ਇਹ ਜਗ੍ਹਾ ਜੱਦੀ ਪੁੱਛੀ ਸਾਡੀ ਆ।
ਪੇਪਰਾਂ 'ਚ ਸਾਬਿਤ ਕਰੋ ਨਾ।
ਪ੍ਰਸ਼ਾਸਨ ਪ੍ਰਸ਼ਾਸਨ ਸਾਹਮਣੇ ਖਲੋਤਾ ਪਿਆ ਵਾ ਸਾਡਾ ਕੁਛ ਨਹੀਂ
ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ
ਪਲਾਟ ਕੱਟ ਕੇ ਵੇਚ ਦਿੰਦੇ
ਕਰਦਾ ਪਿਆ ਅਸੀਂ ਬੇਵਸ ਹੋ ਗਏ
ਅਸੀਂ ਸਵੇਰ ਦੇ ਚੁੱਪ ਬੈਠੇ ਆ
ਕਦੋਂ ਦੀ ਜਗ੍ਹਾ ਤੁਹਾਡੀ?
ਇਹ ਗੁੱਡਾ ਕਰਦੀ ਕਰਦੇ
ਹੈ ਸਾਡੀ
ਕਦੋਂ ਦੀ ਜਗ੍ਹਾ ਤੁਹਾਡੀ?
ਸਾਡੇ ਕੋਲ
ਜਦੋਂ ਦੀ ਮਹਾਰਾਜਾ
ਸਾਡੀ ਜੱਦੀ ਪੁਸ਼ਤੀ ਹੈ
1922 ਦੀ
ਕਪੂਰਥਲੇ ਨੇ
ਰਾਜਾ ਮਹਾਰਾਜਾ ਦੀ
ਜਦੋਂ ਕਚਹਿਰੀ ਬਣੀ ਸਾਡੇ ਦਾਦੇ ਪੜਦਾਦਿਆਂ ਨੂੰ ਦਿੱਤੀ ਇਹਨਾਂ ਨੇ ਦਾਨ ਚ
ਉਹ ਉਹ ਚੁੱਪ ਕਰ 1922 ਦੀ ਆ ਭਾਜੀ ਦਾਨ ਸਾਨੂੰ
1922 ਤੱਕ ਮਿਲੀ ਸਾਨੂੰ।
ਸਾਰੀ ਜਗ੍ਹਾ?
ਹਾਂ 119 ਕਨਾਲ 15 ਮਰਲੇ
ਸਾਰੀ ਜਗ੍ਹਾ ਆਹ ਪੈਲਸ ਵੀ ਆ ਉਹ ਵੀ ਸੀ, ਇਹ ਸਾਡੇ ਰਿਸ਼ਤੇਦਾਰਾਂ ਦੀ ਆ ਜਿਨ੍ਹਾਂ ਨੇ ਵੇਚਤੀ ਇਹ ਉਹਨਾਂ ਦੇ ਕਾਗਜ਼ ਬਣਾਈ ਫਿਰਦੇ ਆ।
ਜਿੱਦਾਂ ਜਿੱਦਾਂ ਵੰਡ ਪੈਂਦੀ ਗਈ ਫੈਮਿਲੀ ਵੱਧ ਗਈ
ਉਹਨਾਂ ਦੇ ਕਾਗਜ਼ ਲਈ ਫਿਰ ਤੇ ਉਹਨਾਂ ਕੋਲ ਜਾਓ ਤੁਸੀਂ
119 ਕਨਾਲ 15 ਮਰਲੇ ਮਿਲੀ
ਉਹ ਜਨਾਨੀ ਮਰ ਗਈ ਹੋਈ ਆ।
ਉਹਦਾ ਹਿੱਸਾ ਉਹ ਬੋਲਦਾ
ਜਿੰਨੇ ਆਪਣੀ ਵੇਚਤੀ ਉਹਦੀ ਲਓ ਨਾ ਪੇਪਰਾਂ ਪ੍ਰੂਫ ਕਰੋ
ਇੱਕ ਮਿੰਟ ਕੋਈ ਪੱਤਰਕਾਰ ਕੋਈ ਪੁਲਿਸ ਵਾਲਾ, ਕੋਈ ਮੀਡੀਆ, ਕੋਈ ਅਫਸਰ ਆ ਕੇ ਕਹਦੇ ਵੀ ਆ ਜਗ੍ਹਾ ਮੇਰੀ ਆ ਜੀ, ਮੈਂ ਤੁਹਾਨੂੰ ਲਿਖ ਕੇ ਦੇਣਾ, ਏਦਾਂ ਹੁੰਦਾ ਭਾਜੀ? ਕੋਈ ਕਾਨੂੰਨ ਹੈਗਾ ਕਿ ਨਹੀਂ ਹੈਗਾ?
ਜਦੋਂ ਜਗ੍ਹਾ ਲਈ ਸੀ ਉਦੋਂ ਉਦੋਂ ਕਿਉਂ ਨਹੀਂ ਆਏ?
ਫੇਰ ਧੱਕੇ ਨਾ
ਉਦੋਂ ਕਿਉਂ ਨਹੀਂ ਝੰਡੇ ਗੱਡੇ?
ਸਾਡੇ ਕੋਲ ਹੈਗੀਆਂ ਪੁਰਾਣੀਆਂ ਸਾਡੇ ਕੋਲ ਸਾਰਾ
ਸਾਰਾ ਕੁਝ ਸਾਡਾ ਰਿਕਾਰਡ
ਸਾਡੇ ਨਾ ਬੋਲਦੇ ਯਾਰ
ਸਾਡੇ ਕੋਲ ਕਾਹਦੇ ਪੁੱਛਦੇ ਪਏ ਆ
ਕਾਗਜ਼ ਰਿਕਾਰਡ ਆ
ਸਾਡੇ
ਮਾਤਾ ਲਈ ਇਹ ਘਰੋਂ
ਸਾਡਾ ਮਹਾਰਾਜਾ ਕਪੂਰਥਲੇ ਦਾ ਇੱਕ ਮਿੰਟ ਰੁਕੋ, ਮਹਾਰਾਜਾ ਕਪੂਰਥਲੇ ਦਾ ਜਿਹੜਾ ਵਾ ਕਾਗਜ਼ ਪੱਤਰ, ਉਹ ਦੇਖੋ ਵੀ ਉਹਨੇ ਸਾਨੂੰ ਦਾਨ ਦਿੱਤੀ ਕਿ
ਨਾ ਬੋਲਦੇ ਸਾਡੀ ਮਾਤਾ ਨਾ ਬੋਲਦੇ
ਸਾਡੇ ਕੋਲ ਉਹ ਵੀ ਪਈ ਆ ਪੰਜਾਬੀ ਚ ਉਰਦੂ ਚ ਸਾਰੀਆਂ ਲਿਖੀਆਂ।
ਨਹੀਂ ਦਿੱਤੀ?
ਸਾਡੇ ਕੋਲ ਸਾਰੇ ਕੰਮ
ਭਾਜੀ ਪਤਾ ਕੀ ਗੱਲ ਆ ਹੁਣ ਆ- ਅਸੀਂ ਚੁੱਪ ਬੈਠੇ ਚੱਲ ਕੋਈ ਨਹੀਂ ਮਾਰਿਸ਼ ਬਾਤ ਨਹੀਂ
ਸ਼ਾਹ ਬਹਾਦਰ ਰਾਜ ਨੇ ਦਿੱਤੀ ਮੋਹਰ ਲਾ ਕੇ ਸਾਢੇ ਤਿੰਨ
ਸ਼ਹਿਰ ਦੇ ਆ
ਪਰ ਇਹ ਧੱਕਾ ਕਰਨ ਦੇ ਨਾ ਸਾਨੂੰ
ਸੌ ਕਿੱਲਾ ਜ਼ਮੀਨ
ਸ਼ਹਿਰ ਦਾ ਮਾਹੌਲ ਆ, ਸਾਡੇ ਸਾਰੇ ਭਰਾ ਵਾ ਉਹ, ਪਰ ਕੁਛ ਇਹਦੇ ਬੰਦੇ ਇਦਾਂ ਦੇ ਆ ਜਿਹੜੇ ਰਾਜਨੀਤੀ ਚਮਕਾਉਣ ਆਏ ਆਪਣੇ। ਸਾਡੇ ਰੋਸ਼ਨ ਲਾਲ ਸੱਭਰਵਾਲ ਜੀ ਆ ਬੀਜੇਪੀ ਦੇ ਐਸਸੀ ਮੋਰਚੇ ਦੇ ਪ੍ਰਧਾਨ ਆ, ਇਹ ਆ ਕੇ ਤੇ ਕਬਜ਼ੇ ਕਰਾਉਂਦੇ ਆ ਸਾਨੂੰ।
ਮਹੱਲੇ 'ਚ ਦੋ ਵੋਟਾਂ ਨਹੀਂ ਪੈਂਦੀਆਂ ਇੱਥੇ ਲੀਡਰ ਬਣ ਗਏ ਆਣ ਕੇ
ਆ ਕੇ ਕਹਿੰਦੇ ਚੁੱਪ ਕਰੋ, ਇਹ ਗੱਲ ਕਰ ਲੈਂਦੇ ਆ।
ਉਹ ਇਹ
ਦੱਸੋ ਸਾਡੇ ਨਾਲ ਇਹ ਇਹ ਕਿਹੜੀ ਧੱਕੇਸ਼ਾਹੀ ਆ? ਅਸੀਂ ਬਾਬੇ ਦੇ ਨਹੀਂ, ਬਾਬਾ ਸਾਡਾ ਨਹੀਂ ਇਹ
ਪਰ ਇਹ ਗਲਤ ਕਰਦੇ
ਅਸੀਂ
ਇਕੱਲੇ ਕਿਸੇ ਦਾ
ਨਾ
ਮੰਨਦੇ ਮਹਾਰਾਜ ਨੂੰ
ਥੋੜੀ ਆ ਕਿ ਰੱਬ ਮੇਰਾ ਹੀ ਆ, ਜਿਹਦੀ ਮਰਜ਼ੀ ਜ਼ਮੀਨ ਤੇ ਜਾ ਕੇ ਮੈਂ ਕਿਸੇ ਜਾ ਕੇ ਝੰਡਾ ਕੱਢ ਦੇਵਾਂ।
ਮੈਂ ਏਦਾਂ ਏਦਾਂ ਧੱਕਾ ਨਹੀਂ ਕਰ ਸਕਦੇ ਤੁਸੀਂ
ਟੋਟਲ ਜਗ੍ਹਾ ਕਿੰਨੀ ਹੈਗੀ ਹੈ?
ਟੋਟਲ ਰਾਜਾ ਸਾਹਿਬ ਨੇ ਦਿੱਤੀ ਸਾਨੂੰ ਇੱਥੇ ਮਨਸੂਰਵਾਲ ਵਿੱਚ 119 ਕਨਾਲ 15 ਮਰਲੇ।
ਠੀਕ ਹੈ।
ਸਾਡੇ ਬਜ਼ੁਰਗਾਂ ਨੇ ਦਿੱਤੀ ਆ ਪੰਡਤ ਕਨਈਆ ਲਾਲ ਨੂੰ, ਪੰਡਤ ਬ੍ਰਿਜ ਲਾਲ ਨੂੰ, ਜੈ ਰਾਮ ਨੰਦ ਲਾਲ ਨੂੰ।
ਓਕੇ।
ਠੀਕ ਆ ਜੀ, ਰਿਕਾਰਡ ਬੋਲਦੇ ਪਏ, ਸਭ ਕੁਝ ਬੋਲਦਾ ਇਹ ਉਹਦੇ ਵਿੱਚ ਹੀ ਨੰਬਰ ਪੈਂਦੇ ਪਏ ਆ।
ਠੀਕ ਹੈ। ਉਹਦੇ ਵਿੱਚ ਇੱਕ ਵਿਅਕਤੀ ਵੱਲੋਂ ਇਹ ਵੀ ਕਿ-
ਇਹ ਸਾਨੂੰ ਪੰਡਤਾਂ ਨੇ ਦਿੱਤੀ ਗਈ ਗੁਜ਼ਰ ਬਸਰ ਕਰਨ ਲਈ।
ਵੇਚਣ ਵਾਸਤੇ ਨਹੀਂ ਜੇ ਵੇਚਣ ਵਾਸਤੇ ਦਿੱਤੀ
ਇਹ ਵੇਖਦੀ ਨਹੀਂ ਇਹ ਜਗ੍ਹਾ।
ਇੱਕ ਵਿਅਕਤੀ ਵੱਲੋਂ ਕਿਹਾ ਗਿਆ ਕਿ
ਹੁੰਦੀ ਅਸੀਂ ਨਾ ਪਲਾਟ
ਉਹ
ਉਹ
ਕੱਟ ਕੇ ਵੇਚ
ਸੁਣ ਹਾਂਜੀ ਬੋਲੋ
ਵੀਰ ਜੀ ਗੱਲ ਸੁਣ ਲਓ ਇੱਕ ਵਿਅਕਤੀ ਵੱਲੋਂ ਕਿਹਾ ਗਿਆ ਉਹਨੇ ਦੋ ਕਨਾਲ ਜਿਹੜੀ ਹੈਗੀ ਹੈ ਮੰਦਰ ਨੂੰ ਜਗ੍ਹਾ ਦਿੱਤੀ ਹੈ ਉਹਦੇ ਵਾਸਤੇ
ਕਿਹਨੇ ਦਿੱਤੀ ਆ ਜਿਹਦੇ ਨਾਂ ਹੋਵੇ ਤੇ ਦੇ ਲਵੇ
ਭਾਜੀ ਮੇਰੀ ਇੱਕ ਗੱਲ ਸੁਣੋ ਜਿਹਦੀ ਜਗ੍ਹਾ ਜਿਹਦੇ ਬੰਦੇ ਦੇ ਨਾਂ ਤੇ ਹੈ ਹੀ ਨਹੀਂ।
ਜਗ੍ਹਾ ਦੇਣੀ ਅਸੀਂ ਤੇ
ਇੱਕ ਮਿੰਟ ਯਾਰ ਜਿਹੜੀ ਜ਼ਮੀਨ ਕਿਸੇ ਦੇ ਨਾਂ ਤੇ ਹੈ ਹੀ ਨਹੀਂ ਉਹ ਉਹਨੂੰ ਦੇ ਕਿੱਦਾਂ ਦਊਗਾ ਮੈਨੂੰ ਦੱਸੋ। ਇਹ ਜਗ੍ਹਾ ਮਹਾਰਾਜਾ Kapurthala ਸਾਡੇ ਵਿਰਾਸਤ ਦਿੱਤੀ ਨਾ ਸਾਡੇ ਖਾਨਦਾਨ ਦਿੱਤੀ ਨਾ ਸਾਨੂੰ ਦਿੱਤੀ ਨਾ ਉਹ ਕਿੱਦਾਂ ਦੇ ਲਿਖ ਕੇ ਦੇ ਦੂ ਦੱਸੋ ਪਹਿਲਾਂ ਮੈਨੂੰ ਜਿਹੜੀ ਜਨਾਨੀ ਮਰ ਚੁੱਕੀ ਆ ਦੁਨੀਆ ਤੋਂ ਚਲੇ ਗਈ ਆ ਉਹਦੇ ਕਾਗਜ਼ ਉਹਦੇ ਰਕਬਾ ਉਹਦਾ ਕਢਾ ਕੇ ਦੇਖੋ ਉਹਦੇ ਉਹ ਆ।
ਉਹ ਕਿੱਦਾਂ ਲੈ ਕੇ ਦੇ ਦੱਸੋ ਕੀ ਰਾਈਟ
ਠੀਕ ਹੈ।
ਕੋਰਟ ਕੇਸ ਵੀ ਚੱਲ ਰਿਹਾ ਕੋਈ?
ਕੋਈ ਕੋਰਟ ਕੇਸ ਨਹੀਂ
ਇਹ ਜਿੱਤੇ ਆ ਜਿੱਤੇ ਆ ਯਾਰ
ਇਸ ਟਾਈਮ ਕੋਈ ਕੋਰਟ ਕੇਸ ਨਹੀਂ ਆ
ਤੁਸੀਂ ਮੰਗ ਕੀ ਕਰਦੇ ਹੋ ਹੁਣ
ਐਸਾ ਕੋਈ ਵੇਟ ਨਹੀਂ ਜਿੱਤੇ ਆ ਪਹਿਲੇ ਕੇਸ
ਪਿਛਲੀ ਵਾਰ ਮੈਂ ਕਰ ਰਿਹਾ
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਪਏ ਆ ਮੰਗ ਇਹੀ ਕਰਦੇ ਇਨਸਾਫ ਕੀਤਾ ਜਾਵੇ।
ਵੀ ਇਨਸਾਫ ਕੀਤਾ ਜਾਵੇ
ਸਾਨੂੰ ਮੂਰਤੀ ਨਾਲ ਝੰਡੇ ਨਾਲ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਵੀ ਉਹਦੇ ਉਪਾਸਕ ਆ ਅਸੀਂ ਵੀ ਉਹਨੂੰ ਮੰਨਦੇ ਆ। ਅਸੀਂ ਵੀ ਉਹਦੇ ਕੋਲ ਮੰਗ ਮੰਗ ਕੇ ਬਹੁਤ ਕੁਝ ਲਿਆ ਵਾ। ਬੜਾ ਉਹਦਾ ਆਸ਼ੀਰਵਾਦ ਆ ਸਾਡੇ ਪਰਿਵਾਰ ਤੇ। ਲੇਕਿਨ ਜਿਹੜੇ ਰਾਜਨੀਤੀ ਕਰਦੇ ਬੰਦੇ ਉਹ ਗਲਤ ਬੰਦੇ ਆ।
ਏਦਾਂ ਥੋੜੀ ਕਿਸੇ ਦੇ ਘਰ ਚ ਆ ਕੇ ਤੁਸੀਂ ਥਾਂ ਝੰਡਾ ਲਾਵਾਂਗੇ ਤੇ ਆਪਾਂ ਮੂਰਤੀ ਲਾ ਲਈਏ ਤੇ ਉਹ ਸਾਡਾ ਹੀ ਹੋ ਗਿਆ
ਕਿਸੇ ਦੇ ਘਰ ਉਹ ਮੇਰੇ ਯਾਰ ਦੋਸਤ ਹੀ ਆ ਉਹ ਬਗਾਨੇ ਨਹੀਂ ਹੈਗੇ ਉਹ ਮੇਰੇ ਯਾਰ ਦੋਸਤ ਆ। ਮੈਂ ਅੱਜ ਦਾ ਨਹੀਂ
ਪੈਸਾ ਧੱਕਾ
ਤੁਸੀਂ ਉਧਰ ਲਾ ਕੇ ਵੇਖੋ
ਜਾਣਦਾ ਬਚਪਨ ਤੋਂ ਜਾਣਦਾ ਨਿੱਕੇ ਨਿੱਕੇ ਹੁੰਦੇ ਨੂੰ ਜਾਣਦਾ।
ਐਸਾ ਧੱਕਾ ਹੋ ਰਿਹਾ
ਲੇਕਿਨ ਰਾਜਨੀਤੀ ਬੰਦੇ ਆ ਕੇ ਕੰਮ ਖਰਾਬ ਕਰਦੇ ਪਏ ਆ ਅਸੀਂ ਅਸੀਂ ਬੀਜੇਪੀ ਦੇ ਪ੍ਰਧਾਨ ਆ ਜੀ ਅਸੀਂ ਆਹ ਕਰ ਲਾਂਗੇ ਅਸੀਂ ਉਹ ਕਰ ਲਾਂਗੇ
ਉਹ ਸ਼ਾਮ ਕੁਮਾਰੀ ਦਾ ਹਿੱਸਾ ਵਾ ਉਹਦੇ ਵਿੱਚ ਲਾ ਕੇ ਵੇਖੋ ਤੁਹਾਨੂੰ ਲਾਣ ਦਿੰਦੇ ਹੋ ਜਾਓ ਆਈ ਪ੍ਰਸ਼ਾਸਨ ਨਾਲ ਲੈ ਜਾਓ ਤੁਹਾਨੂੰ ਜਾਣ ਦਿੰਦਾ।
ਤੁਸੀਂ ਏਦਾਂ ਧੱਕਾ
ਤੇ ਮੰਗ ਕੀ ਕਰਦੇ ਹੋ ਹੁਣ
ਮੰਗ ਇਹੀ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ
ਮੰਗ ਇਹੀ ਇਨਸਾਫ ਕੀਤਾ ਜਾਵੇ ਜੇ ਉਹ ਜਿਹਦੇ
ਬਸ ਠੀਕ।
ਸਾਡੀ ਜਗ੍ਹਾ ਵਾ ਸਾਨੂੰ ਇਨਸਾਫ ਦਿੱਤਾ ਜਾਵੇ।
ਕੋਲ ਜਗ੍ਹਾ ਲਈ ਉਹਦੇ ਨਾਲ ਨਿਕਲੀ ਜਾਵੇ।
ਪਹੁੰਚਿਆ ਇੱਥੇ ਕੋਈ ਸਾਡੀ ਕੋਈ ਰਾਜਨੀਤਿਕ ਨਹੀਂ ਹੈ ਕਿਉਂਕਿ ਲੋਕ ਕਹੀ ਜਾਂਦੇ ਬੀਜੇਪੀ ਦੇ ਜੀ ਕਾਂਗਰਸ ਦੇ ਝਾੜੂ ਵਾਲੇ ਕੋਈ ਇੱਦਾਂ ਦੀ ਗੱਲ ਨਹੀਂ ਹੈ। ਸਾਡੀਆਂ ਧਾਰਮਿਕ ਸੰਸਥਾਵਾਂ ਇੱਥੇ ਆਈਆਂ ਵਾ ਸਾਡੀ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਅਸੀਂ ਤੁਹਾਨੂੰ ਮੰਗ ਪੱਤਰ ਦੇਣ ਲੱਗੇ ਆ। ਸਾਨੂੰ ਤੁਸੀਂ ਕੱਲ੍ਹ ਸੱਦ ਲਓ ਪਰਸੋਂ ਸੱਦ ਲਓ ਜਦੋਂ ਤੁਸੀਂ ਸੱਦੋਗੇ ਜੋ ਤੁਹਾਡਾ ਹੁਕਮ ਹੋਊਗਾ ਅਸੀਂ ਸਾਡੇ ਸਿਰ ਮੱਥੇ ਦਿਓ।
ਅਸੀਂ ਗੱਲ ਉਹੀ ਕਰਨੀ ਕਿ ਪਹਿਲੇ ਅਸੀਂ ਕੋਈ ਸੋਲੂਸ਼ਨ ਤੇ ਆ ਜਾਈਏ। ਠੀਕ ਹੈ ਜੋ ਅੱਜ ਜਿਵੇਂ ਮੂਰਤੀ ਸਥਾਪਿਤ ਹੋਈ ਹੈ ਲਾਅ ਐਂਡ ਆਰਡਰ ਇਸ ਤਰ੍ਹਾਂ ਨਹੀਂ ਚੱਲਦਾ ਸ਼ਹਿਰ ਦਾ।
ਹਾਂਜੀ। ਠੀਕ ਹੈ ਜੀ।
ਠੀਕ ਹੈ ਇਹ ਜਿਸ ਤਰ੍ਹਾਂ ਤੁਸੀਂ ਅ, ਮੂਰਤੀ ਸਥਾਪਨਾ ਕਰਨਾ ਇੱਕ ਰਿਲੀਜੀਅਸ ਭਗਵਾਨ ਦੀ ਪ੍ਰਤਿਮਾ ਨੂੰ ਆ ਕੇ ਇੱਥੇ ਤੁਸੀਂ ਸਟੈਬਲਿਸ਼ ਕੀਤਾ ਹੈ ਇਹ ਠੀਕ ਤਰੀਕਾ ਨਹੀਂ ਹੈ।
ਤੇ ਮੈਨੂੰ ਸਾਡੀ ਜਗ੍ਹਾ ਸੀ ਜਗ੍ਹਾ ਤੇ ਅਸੀਂ ਆਏ ਆ ਜੀ।
ਇਹ ਜਗ੍ਹਾ ਤੁਹਾਨੂੰ ਤੁਸੀਂ ਜਦੋਂ ਤੁਹਾਨੂੰ
ਬਰਗਰ ਦੇ ਬਸ ਆ ਰਹੇ ਆ ਅੱਜ ਬਿਲਕੁਲ ਜੀ। ਅਸੀਂ ਤੇ ਪ੍ਰਸ਼ਾਸਨ ਨੂੰ ਪ- ਸਾਲ ਤੋਂ ਇੱਕ ਮੰਗ ਪੱਤਰ ਦੇ ਰਹੇ ਆ ਮੈਡਮ।
ਨਹੀਂ ਕੋਈ ਜਗ੍ਹਾ ਦੇਖੋ ਜਗ੍ਹਾ ਕਿਤੇ ਵੀ ਹੋਏ ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਅਸੀਂ ਉੱਥੇ ਭਗਵਾਨ ਦੀ ਪ੍ਰਤਿਮਾ ਲੈ ਕੇ ਰੱਖ ਦਈਏ
ਸਾਲ ਤੋਂ ਦੇ ਰਹੇ ਆ ਮੈਡਮ ਅਸੀਂ ਮੰਗ ਪੱਤਰ ਇਸ ਚੀਜ਼ ਤੇ ਮੰਗ ਪੱਤਰ ਦੀ ਕਾਪੀਆਂ ਤੁਹਾਡੇ ਕੋਲ।
ਨਹੀਂ ਮੈਡਮ ਜਦੋਂ ਲਾਸਟ ਟਾਈਮ ਨਾ ਤੁਹਾਨੂੰ ਮਿਲਣ ਗਏ ਸੀ ਤੁਹਾਡੇ ਨਾਲ ਗੱਲ ਵੀ
ਪਰ ਇਹ ਕਾਨੂੰਨੀ ਤਰੀ
ਦੇਖੋ ਦੇਖੋ
ਹੋਈ ਸੀਗੀ ਇਹ
ਕਾਨੂੰਨੀ ਤਰੀਕਾ ਨਹੀਂ ਨਾ ਹੈ।
ਇਹ ਕਾਨੂੰਨੀ ਤਰੀਕਾ ਲਾਅ ਐਂਡ ਆਰਡਰ ਖਰਾਬ ਹੁੰਦਾ ਨਾ ਇੱਕ ਰਿਲੀਜਨ ਇੱਕ ਐਸਾ ਐਲੀਮੈਂਟ ਹੈ ਸਾਰੇ ਹੀ ਉਹਦੇ ਨਾਲ ਜੁੜੇ ਹੁੰਦੇ ਨੇ ਅਸੀਂ ਕਿਸੇ ਦੀ ਵੀ ਨਹੀਂ
ਮੈਡਮ ਮੰਗ ਪੱਤਰ ਦੇ ਵਿੱਚ ਅਸੀਂ ਇਹ ਰੱਖ- ਰੱਖਿਆ ਸੀ ਨਾਲ ਪਹਿਲਾਂ ਤੁਹਾਨੂੰ ਤੁਸੀਂ ਇਹ ਗੱਲ ਕਹੀ ਸੀ ਵੀ ਤੁਹਾਨੂੰ ਕਿਉਂ ਪ੍ਰੋਬਲਮ ਆ ਰਹੀ ਆ ਤੁਸੀਂ ਪੁੱਛਿਆ ਵੀ ਆ ਸਾਨੂੰ
ਜਦੋਂ ਮੰਗ ਪੱਤਰ ਗਏ ਸੀ ਤੁਸੀਂ ਇਹ ਗੱਲ ਕਹੀ ਸੀ ਕਿ ਮੂਰਤੀ ਕਿਉਂ ਨਹੀਂ ਰੱਖੀ ਸੀ ਮਹਾਰਾਜ ਦੀ ਮੂਰਤੀ ਦੇਖੋ ਤੁਹਾਨੂੰ ਕੀ ਪ੍ਰੋਬਲਮ ਆ ਮੈਂ ਕਿਹਾ ਮੈਡਮ ਜੀ ਮੈਡਮ
ਮੈਂ ਇੱਕ ਮਿੰਟ
ਹਾਂਜੀ ਤੁਹਾਡੇ ਨਾਲ ਗੱਲ ਜ਼ਰੂਰ ਹੋਈ
ਕਰਨ ਕਰਨ ਦੋ
ਮੂਰਤੀ ਰੱਖੋ ਭਗਵਾਨ
ਆ ਲਾਸਟ
ਕਰਨ ਦੋ 2 ਮਿੰਟ ਕਰਨ ਦੋ
ਇੱਕ ਮਿੰਟ ਹਾਂ
ਇਸ ਤਰ੍ਹਾਂ ਦੇਖੋ ਅਸੀਂ ਕੋ- ਕੋਈ ਵੀ ਸਟੇਟਮੈਂਟ ਜਿਹੜੀ ਹੈਗੀ ਅਸੀਂ ਤੁਹਾਨੂੰ ਕਿਹਾ ਮੂਰਤੀ ਰੱਖਣ ਲਈ ਐਸਾ ਕੋਈ ਵੀ ਸਟੇਟਮੈਂਟ ਨਹੀਂ ਹੈ।
ਸਾਹਿਬ ਨੂੰ ਕਰਨ।
ਸੋ ਕਾਈਂਡਲੀ ਉਸ ਉਸ ਤਰ੍ਹਾਂ ਦੀ ਚੀਜ਼ਾਂ ਅਸੀਂ ਨਾ ਪ੍ਰੋਪਗੇਟ ਕਰੀਏ
ਮੈਡਮ ਸਾਰੇ ਸੀ ਸੀਗੇ ਆ ਸਾਬੀ ਲੰਕੇਸ਼ ਜੀ ਸੀਗੇ ਸਾਰੇ ਸੀਗੇ
ਹਾਂਜੀ ਮੈਂ
ਨਹੀਂ ਆਪਾਂ ਸਾਰੇ ਸੀ ਮੈਂ ਵੀ ਨਾਲ ਸੀਗਾ ਹਾਂਜੀ ਨਾਲੇ ਅਸੀਂ ਤੁਹਾਨੂੰ ਸਪੈਸ਼ਲ ਇੱਕ ਮੰਗ ਪੱਤਰ ਦਿੱਤਾ ਵੀ ਮੈਡਮ ਜੀ ਆਹ ਸਾਡੇ ਕੋਲ ਕਾਗਜ਼ ਪੱਤਰ ਹੈ ਵੀ ਅਸੀਂ ਉੱਥੇ ਮੂਰਤੀ ਰੱਖਣੀ ਹੈ।
ਆਪਾਂ ਸਾਰੇ ਮੈਡਮ ਨੇ ਕਿਹਾ ਸੀ ਨਾ ਭਾਜੀ ਹੂੰ
ਤੁਸੀਂ ਕਹੇ ਕੋਈ ਨਹੀਂ ਜੀ ਮੈਂ ਸਾਰੀ ਛਾਣਬੀਨ ਕਰ ਲੈਂਦੇ ਆ
ਨਹੀਂ ਦੇਖੋ ਦੇਖੋ ਅੱਜ ਜਦੋਂ ਤੱਕ ਅਸੀਂ ਪੂਰਾ ਸਟੇਟਮੈਂਟ ਨਹੀਂ ਪੜ੍ਹਦੇ ਜਾਂ ਲ-
ਇਹ ਇਹ ਕੋਈ ਰਜਿਸਟਰ ਵਾਲੀ ਮੈਡਮ ਲਿਸਨ ਲਿਸਨ ਇਹ ਇਹ ਕੋਈ ਰਜਿਸਟਰ ਦੀ ਜਗ੍ਹਾ ਨਹੀਂ ਹੈ। ਵੀ ਜਾਂ ਅਸੀਂ ਇਹਦੀ ਰਜਿਸਟਰੀ ਮੰਗਦੇ ਹੈਗੇ ਆ ਇਹ ਤਾਂ ਬਿਆਨਾ ਹੀ ਦਿੱਤਾ ਜਾਂਦਾ ਵਾ ਜਾਂ ਕਬਜ਼ੇ ਤੋਂ ਕਬਜ਼ਾ ਦਿੱਤਾ ਜਾਂਦਾ ਹੈਗਾ ਵਾ ਜੇਕਰ ਇਹਨਾਂ ਕੋਲ ਕੋਈ ਰਜਿਸਟਰੀ ਹੈਗੀ ਆ ਅ ਤੁਸੀਂ ਸੌਂਦੇ ਸਾਡੀ ਰਿਕਾਰਡਿੰਗ ਕਰ ਲਓ।
ਹਾਂ ਮਾਫੀ ਜਗ੍ਹਾ ਦੇ ਮਾਫੀ ਜਗ੍ਹਾ ਦੇ
ਰਜਿਸਟਰੀ ਸਾਨੂੰ ਦਿਖਾ ਦੇਣ ਤੁਸੀਂ ਸਾਨੂੰ ਹੁਣੀ ਕਹੀਓ ਅਸੀਂ ਇੱਥੋਂ ਮੂਵ ਕਰ ਜਾਵਾਂਗੇ।
ਪੰਜਾਬ
ਨਹੀਂ ਜੇ
ਨਾ ਕਰਾਂਗਾ ਫੇਰ ਕਹੀਓ।
ਸਰਕਾਰ ਮਾਲਕੀ ਪੰਜਾਬ ਸਰਕਾਰ ਮਾਲਕੀ ਹੁੰਦੀ ਹੈ ਜੀ।
ਜੇ ਪੰਜਾਬ।
ਇਹਦਾ ਮਤਲਬ ਉਹ ਬੈਠੇ ਹੈਗੇ ਆ ਪੰਜਾਬ ਸਰਕਾਰ ਦੀ ਮਾਲਕੀ ਹੈਗੀ ਹੈ ਕਿ ਗੁਰਦੁਆਰੇ ਮੰਦਿਰ ਮਸਜਿਦ ਬਹੁਤ ਬੰਦੇ ਆ। ਹਾਂ ਜੇ ਤਾਂ ਅਸੀਂ ਆਪਣਾ ਪਰਸਨਲ ਇੱਥੇ ਮਕਾਨ ਬਣਾਈਏ ਤਾਂ ਫਿਰ ਅਸੀਂ ਅਸੀਂ ਦੋਸ਼ੀ ਆ।
ਜੀ
ਰੈਵਨਿਊ ਰਿਕਾਰਡ 'ਚ ਤਾਂ ਉਹਨਾਂ ਦੀ ਬਣਦੀ ਹੈ ਨਾ।
ਚਲੋ ਰੈਵਨਿਊ ਰਿਕਾਰਡ 'ਚ ਗਾਂਹ ਚੜਾਓ ਜਨਾਬ ਹੁਣ ਮੂਰਤੀ ਇਹ ਤਾਂ ਹੁਣ ਤੁਸੀਂ ਛਾਣਬੀਨ ਕਰੋ ਜੇ ਤੁਹਾਨੂੰ ਸਹੀ ਲੱਗੂ ਚੜਾਓ ਨਹੀਂ ਸਹੀ ਲੱਗੂਗਾ
ਉਹ ਅਸੀਂ ਥੋੜੀ
ਹਾਂ।
ਅਸੀਂ ਤੁਹਾਡੇ ਨਾਲ ਆ ਫੈਸਲੇ ਨੂੰ 1% ਵੀ ਤੁਹਾਡੇ ਫੈਸਲੇ ਤੋਂ
ਅਸੀਂ ਤੁਹਾਡੇ ਨਾਲ ਆ।
ਪਰ ਇਹ ਤਰੀਕਾ ਨਹੀਂ ਨਾ ਬਣਦਾ ਇਹ ਜੋ ਆਪਾਂ ਕਰ
ਅਸੀਂ ਪਿੱਛੇ ਨਹੀਂ ਹਟਾਂਗੇ। ਪਰ ਪਤਾ ਕੀਤਾ ਜੀ
ਆਹ ਲਓ ਜੀ ਮੰਗ ਪੱਤਰ ਦਿਓ ਭਾਜੀ ਲਓ ਜੀ
ਨਹੀਂ, ਦੇਖੋ,
ਆਹ ਲਓ ਜੀ
ਪਹਿਲੇ ਅਸੀਂ ਗੱਲ ਕਰ ਲਈਏ ਤੁਸੀਂ ਮੰਗ ਪੱਤਰ ਥੋੜਾ
ਆ ਬੋਲੋ ਬੋਲੋ ਬੋਲੋ। ਆਪਾਂ ਵੀ ਜੇ ਤਾਂ ਦੇਖੋ ਜੀ ਸਾਡੀ ਰਿਕਵੈਸਟ ਹੈ ਤੁਹਾਨੂੰ ਜੇ ਤਾਂ ਸਾਡਾ ਤੁਸੀਂ ਮੰਗ ਪੱਤਰ ਫਿਰ ਅਸੀਂ ਡੀਸੀ ਸਾਹਿਬ ਕੋਲ ਚੱਲ ਜਾਂਦੇ ਆ
ਇਹ ਤੁਸੀਂ ਪਹਿਲਾਂ ਆਉਂਦੇ ਕੋਈ ਛਾਣਬੀਣ ਕਰਦੇ।
ਦਿੱਤੇ ਆ ਜੀ
ਛਾਣਬੀਨ ਮੰਗ ਪੱਤਰ ਸਰ ਕਿੰਨੇ ਦੇ ਦਿੱਤੇ ਆ ਜੀ ਅਸੀਂ?
ਮੰਗ ਪੱਤਰ ਦੇ ਚੁੱਕੇ
ਦਸ ਦੇ ਵੀ 12 ਮੰਗ ਪੱਤਰ ਦਿੱਤੇ ਆ ਜੀ।
ਦੱਸ ਦਿੰਦੇ ਆ ਜੀ।
12 ਮੰਗ ਪੱਤਰ ਦਿੱਤੇ ਜੀ ਪ੍ਰਸ਼ਾਸਨ ਨੂੰ ਅਸੀਂ।
ਫਾਰ ਯੋਰ ਕਾਈਂਡ ਇਨਫੋਰਮੇਸ਼ਨ ਇਹ ਬੈਠ ਕੇ ਮਸਲਾ ਹੱਲ ਹੋ ਜਾਣਾ। ਬਹੁਤ ਸ਼ਹਿਰ ਦੇ ਵਿੱਚ ਹੋਏ ਆ ਉਹ ਕਿਰਾਏ ਵੀ ਆ ਇਹ ਵੀ ਹੋਏਗਾ। ਇਹ ਕੋਈ ਐਡਾ ਵੱਡਾ ਮਸਲਾ ਨਹੀਂ ਹੈ। ਇਹ ਹੋ ਜਾਣਾ ਵਾ ਜਦੋਂ ਆਪਾਂ ਬੈਠਾਂਗੇ।
ਕਹਿ ਰਹੇ ਅਸੀਂ ਤੇ ਇੰਨੇ ਰੈਵਨਿਊ ਦੇ ਕਿੰਨੇ
ਇਹ ਹੋ ਜਾਣਾ ਵਾ ਮਸਲਾ।
ਮਸਲੇ ਤਾਂ ਹੁੰਦੇ ਹੀ ਨੇ ਸੋਲਵ ਜੋ ਮਸਲਾ
ਮੈਡਮ valmiki ਸਮਾਜ ਤੁਹਾਡੇ ਨਾਲ ਸਾਰਾ ਕੋਆਪਰੇਟ ਕਰੂਗਾ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ। ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਜੇ ਸਾਡੇ ਖਿਲਾਫ ਫੈਸਲਾ ਹੋਊਗਾ ਤੇ ਅਸੀਂ ਆਦਰ ਸਤਿਕਾਰ ਦੇ ਨਾਲ ਜਿੱਦਾਂ ਆਏ ਅਸੀਂ ਉਦਾਂ ਹੀ ਆਪਣੇ ਮੰਦਰਾਂ ਚੱਲ ਜਾਵਾਂਗੇ।
ਬਸ। ਹੋਰ ਦੱਸੋ।
ਪਰ ਅਸੀਂ ਇਹ ਵੀ ਅਸੀਂ ਇਸ ਚੀਜ਼ ਦੀ ਮਾਫੀ ਵੀ ਮੰਗ ਲਾਂਗੇ ਕਿ ਅਸੀਂ ਗਲਤੀ ਕਰ ਪਰ ਜੇ ਸਾਡੇ ਹੱਕ 'ਚ ਨਹੀਂ ਹੋਊਗਾ ਕੁਝ
ਗਲਤੀ ਕਰ।
ਤੇ ਜੇ ਹੋਇਆ?
ਜੇ ਹੋਇਆ ਫਿਰ ਮੈਡਮ ਇੱਥੋਂ ਮੂਰਤੀ ਨਹੀਂ ਹਿੱਲੂਗੀ ਮੈਡਮ ਇਹ। ਫਿਰ ਇਹ ਮੂਰਤੀ ਨਹੀਂ ਹਿੱਲੂਗੀ ਇਹ ਪੰਜਾਬ ਦੇ ਵਾਲ ਕੱਲਾ valmiki ਸਮਾਜ ਕਪੂਰਥਲੇ 'ਚ ਨਹੀਂ ਬੈਠਾ ਪੂਰੇ ਪੰਜਾਬ 'ਚ ਬੈਠਾ ਪੂਰੇ ਭਾਰਤ ਦੇਸ਼ 'ਚ ਬੈਠਾ।
ਫੈਸਲੇ ਦਾ ਤਾਂ ਅਸੀਂ ਕਰ ਰੋਕ ਹੀ ਸਕਦੇ ਹਾਂ ਨਾ ਫੈਸਲੇ ਤੋਂ ਪਹਿਲੇ ਹੀ ਅਸੀਂ ਮੂਰਤੀ ਸਥਾਪਨਾ ਕਰ ਦਿੱਤੀ ਹੈ।
ਉਹ ਤਾਂ ਹੁਣ ਮੈਡਮ ਜਿਹੜੀ ਹੋ ਗਈ ਹੈ ਜੀ ਹੁਣ ਆਪਾਂ
ਸਾਲ ਹੋ ਗਿਆ ਜੀ ਇਹਨੂੰ ਮੰਗ ਪੱਤਰ ਦਿੰਦੇ ਨੇ ਜੀ।
ਸੁਣਵਾਈ ਨਹੀਂ ਹੋ ਰਹੀ ਜੀ।
ਕਿੰਨੇ ਮੰਗ ਪੱਤਰ ਦਿੱਤੇ ਆ? ਸਾਡੇ ਕੋਲ ਕਾਪੀਆਂ ਪਈਆਂ।
ਨਾਲ ਲਾਤੀਆਂ ਜੀ। ਹਾਲੇ ਹੋਰ ਹੀ ਪਈਆਂ ਹਾਲੇ। ਤੇ ਸਾਨੂੰ 45 ਦੱਸਿਆ ਜਾ ਰਿਹਾ 45 ਏਜੰਟ ਸਾਡੇ ਵਾਪਸ ਗਈ- ਵਾਪਸ ਗਈ ਹੈ ਜੀ ਫਾਈਲ ਧਾਰਾ ਹੀ ਨਹੀਂ ਹਾਲੇ ਨਵੀਆਂ ਧਾਰਾਂ ਨਹੀਂ ਆ।
ਨਹੀਂ- ਨਹੀਂ ਲੱਗੀ ਹੈ 45।
ਉਹ ਨਵਾਂ ਕਬਜ਼ਾ ਹੋਇਆ ਜੀ ਮੋਹਰੇ
ਪਰਸੋਂ ਗਈ ਆ। ਆਹੋ।
ਕਿਹੜਾ?
ਸਾਨੂੰ 45 ਇੱਥੇ ਐਨਜੀਟੀਐਫ ਮੰਦਰ ਅਸੀਂ ਦਰਗਾਹ ਤੇ ਉਦੋਂ ਤੇ 45 ਲੱਗੀ ਨਹੀਂ।
ਮੂਰਤੀ ਵਾਲੇ ਨਵੇਂ
45 ਲੱਗੀ ਤੇ ਫਿਰ
ਪ੍ਰਧਾਨ ਜੀ ਜਦੋਂ ਐਨਜੀਟੀਐਫ ਅਸ਼ਵਨੀ ਸ਼ਰਮਾ ਜੀ ਇੱਥੇ ਕਰ ਰਹੇ ਸੀਗੇ ਬਹੁਤ ਵੀ ਹਾਂਜੀ ਅਸੀਂ ਰਾਤ ਨੂੰ ਵੀਡੀਓ ਬਣਾ ਕੇ ਲੈ ਗਏ ਦੇ ਕੇ ਆਏ ਉੱਥੇ।
45 ਦੇ ਵਿੱਚ ਆ
ਕਹਿੰਦੇ 45 ਲੱਗੀ ਸਾਨੂੰ ਕਹਿੰਦੇ 45 ਲੱਗੀ ਨਹੀਂ ਪੜੇ ਸਾਨੂੰ ਕਹਿੰਦੇ। ਕੋਈ 45 ਲੱਗੀ ਤਾਂ ਨਹੀਂ ਸੀ ਪਰਚਾ ਦਰਜ ਕੀਤਾ।
ਦੁਬਾਰਾ ਹੋਈਆਂ ਦੁਬਾਰਾ
ਹਾਲੇ ਜੀ ਮੈਡਮ ਜੀ ਨਹੀਂ 45
ਆਹ ਬੰਦੇ ਬੈਠੇ ਵਿੱਚ 45 ਲੱਗੀ ਦੇ ਵਿੱਚ ਆ। ਆਹ ਅੱਗੇ ਆ ਕਾਰ ਵੀ ਕਿਹੜੀਆਂ ਮੂਰਤੀਆਂ ਰੱਖੀਆਂ ਤੇ ਹੋਰ ਇੱਟਾਂ ਰੱਖੀਆਂ ਦੇ ਵਿੱਚ। ਆ ਕਿੰਨਾ ਕੁਝ ਡਿਵੈਲਪਮੈਂਟ ਕਰਦੇ ਵਿੱਚ।
ਚਲੋ ਅਸੀਂ ਇੱਕ ਗੱਲ ਕਰੀਏ ਕਿ ਅਸੀਂ ਗੱਲ ਮਸਲੇ ਦਾ ਸੋਲੂਸ਼ਨ ਕੱਢੀਏ ਪਰ ਭਗਵਾਨ ਦੀ ਮੂਰਤੀ ਨੂੰ ਇੱਥੋਂ ਅਸੀਂ ਉਠਾ ਕੇ ਮੰਦਿਰ ਦੇ ਵਿੱਚ ਰੱਖੀਏ ਸਥਾਪਿਤ ਜਿੱਥੇ ਰੱਬ ਦੀ ਥਾਂ ਹੈ।
ਜੀ, ਜੀ। ਜੀ, ਮੈਮ।
ਇਸ ਤਰ੍ਹਾਂ ਅਸੀਂ
ਪਰਮਾਤਮਾ ਜੀ ਜਿੱਥੇ ਜੇ ਇੱਥੇ ਆ ਜਾਂਦੇ ਉੱਥੇ ਹੀ ਥਾਂ ਉਹਨਾਂ ਦੀ ਹੋ ਜਾਂਦੀ ਹੈ।
ਸਾਰੀ ਜਗ੍ਹਾ ਉਹਦੀ ਪਰਮਾਤਮਾ ਦੀ ਹੈ, ਅਸੀਂ ਉਹਦੀ
ਇਦਾਂ ਨਾ ਕਰੋ।
ਮਹਾਤਮਾ ਬੁੱਧ ਤਾਂ ਜੰਗਲਾਂ 'ਚ ਚਲੇ ਗਏ ਸੀ ਰਾਜਪਾਟ ਛੱਡ ਕੇ।
ਇਦਾਂ ਨਾ ਕਰੋ ਮੈਡਮ
ਜੰਗਲਾਂ 'ਚ ਚਲੇ ਗਏ ਉੱਥੇ ਜਾ ਕੇ ਉਹਨੂੰ ਗਿਆਨ ਪੈਦਾ ਹੋਇਆ।
ਮੰਦਿਰ ਬਣਾਉਂਦੇ ਆ ਨਾ ਅਸੀਂ।
ਬਾਬਾ ਨਾਨਕ ਨੇ ਦੇਖੋ ਕਿੱਦਾਂ ਯਾਤਰਾ ਕੀਤੀ ਆ ਕਿੱਥੇ ਕਿੱਥੇ ਪਹੁੰਚੇ ਮੱਕੇ ਪਹੁੰਚੇ ਕਿੱਥੇ ਅਫਗਾਨਿਸਤਾਨ ਕਿੱਥੇ ਕਿੱਥੇ ਪਹੁੰਚੇ ਆ।
ਨਹੀਂ ਪਰ ਸਥਾਪਨਾ ਕਰਨ ਦੀ
ਚਲੋ ਸਾਡੇ ਤੋਂ ਕਾਗਜ਼ ਆ ਜੀ ਮੈਂ ਕਹਿੰਦਾ ਗੁਰਦੁਆਰੇ ਮੰਦਿਰ ਮਸਜਿਦ ਜਿੰਨੇ ਵੀ ਸ਼- ਪੰਜਾਬ 'ਚ ਆਲ ਇੰਡੀਆ 'ਚ ਬਣੇ ਆ ਉਹਨਾਂ ਦੀ ਰਜਿਸਟਰੀ ਨਹੀਂ ਹੈਗੀ ਕਦੇ ਵੀ। ਗੁਰਦੁਆਰੇ ਮੰਦਿਰ ਮਸਜਿਦ ਕਦੇ ਨਹੀਂ ਹੁੰਦੀ ਭਾਜੀ ਬਹੁਤ
ਇਸੇ ਲਾਈਨ ਦੇ ਵਿੱਚ ਹੀ ਬਹੁਤ
ਆਹ- ਆਹ ਦੇਖ ਲਓ ਬਣਿਆ
ਹੋਇਆ। ਸਕੂਲ ਆ ਇਹ ਵੀ ਮਾਫੀ ਜਗ੍ਹਾ ਵੀ ਚੁਕਾਓ ਉਹਨੂੰ।
ਇਹ ਵੀ ਮਾਫੀ ਚ ਹੀ ਹੈ ਜੀ।
ਹਾਂ ਇਹ ਵੀ ਮਾਫੀ ਚ ਆ ਜੀ।
ਆ ਮਹਾਰਾਜਾ ਹੋਟਲ ਬਣਿਆ ਜੀ ਇਹ ਵੀ
ਹਾਂ ਮਾਫੀ ਚ ਆ ਜੀ।
ਕਾਗਜ਼ ਦੇਖੋ।
ਇਹ ਵੀ ਚੁਕਾਓ ਸਾਡਾ। ਉਦੋਂ ਐਸਸੀ ਕਮਿਸ਼ਨ ਇੱਕ ਮਿੰਟ ਬਸ ਇੱਕ ਮਿੰਟ ਜੀ।
ਸਾਡੀ-
ਆਰਸੀਐਫ ਦੇ ਵਿੱਚ ਇਦਾਂ ਦਾ ਮਸਲਾ ਆਇਆ ਸੀਗਾ ਜੀ। ਆਰਸੀਐਫ ਚ ਸਾਲ 9 ਸਾਲ ਸਾਨੂੰ ਲੜਾਈ ਲੜੀ 9 ਸਾਲ ਲੜਾਈ ਲੜਨ ਤੋਂ ਬਾਅਦ ਐਸਸੀ ਕਮਿਸ਼ਨ ਸਾਹਿਬ ਆਏ।
9 ਸਾਲ ਸਾਡੀ ਲੜਾਈ ਚੱਲੀ
ਉਹ ਕਹਿੰਦੇ ਨਾਲ ਕਿੰਨੇ ਕਿੰਨੇ ਮੰਦਰ ਬਣੇ ਕਿੰਨੀ ਜਗ੍ਹਾ ਕਬਜ਼ੇ ਸਾਡਾ ਢਾਹ ਦੋਵੇ ਉਹ ਕਹਿੰਦੇ ਜੇ ਇੱਕ valmiki ਮਹਾਰਾਜ ਮੂਰਤੀ ਤੋਂ ਹੋ ਸਕਦਾ। ਪੁਲਿਸ ਨੇ ਬਾਅਦ 'ਚ ਸਾਨੂੰ ਕਹਿਤਾ ਸਾਡਾ ਕੋਈ ਇੰਟਰਫੇਅਰ ਨਹੀਂ ਵਿੱਚ। ਪੁਲਿਸ ਪਹਿਲਾਂ ਸਾਨੂੰ ਰੋਕਦੀ ਨਹੀਂ ਸੀ 9 ਸਾਲ। ਜਦੋਂ ਪੁਲਿਸ ਨੂੰ ਪੁੱਛਿਆ ਜੇ ਤੁਹਾਡਾ ਇੰਟਰਫੇਅਰ, ਕਹਿੰਦੇ ਨਹੀਂ ਸਾਡਾ ਇੰਟਰਫੇਅਰ ਨਹੀਂ ਹੈਗਾ। ਫਿਰ ਕਹਿੰਦੇ ਮੂਰਤੀ ਸ਼ੀਸ਼ਾ ਫਿਰ ਅਹ, ਡਿਪਟੀ ਸਾਹਿਬ ਸਮਰ ਸਿੰਘ ਬਾਲ ਸਾਹਿਬ ਨੇ ਬਣਾਇਆ ਸੀਗਾ।
ਹਾਂ, ਬਾਲ ਸਾਹਿਬ ਸੀ ਉਦੋਂ।
ਬਾਲ ਸਾਹਿਬ ਨੇ ਬਣਵਾਇਆ ਸੀਗਾ ਜੀ ਸ਼ੀਸ਼ਾ ਉਹ ਮੂਰਤੀ ਦੀ ਜੋ- ਅੱਜ ਮੰਦਿਰ ਬਣ ਗਿਆ।
ਅੱਜ ਦੇ ਉਹਨੂੰ ਮੰਦਿਰ ਬਣਿਆ।
ਫਿਰ ਐਸੀ ਕਮਿਸ਼ਨ ਨੇ ਕਰਾਇਆ ਸੀ, ਫਿਰ ਐਸੀ ਕਮਿਸ਼ਨ ਦੀ ਇਨਵੋਲਵਮੈਂਟ ਕਰਾਵਾਂਗੇ ਜੀ।
ਸਾਡੀ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ।
ਕਿ ਜੇ ਬਾਕੀ ਹੈਗੀ ਉਹ ਬਾਕੀ
ਅਸੀਂ ਤੁਹਾਡੀ ਗੱਲ ਸਾਰੀ ਸੁਣਨ ਨੂੰ ਰਾਜ਼ੀ ਹਾਂ। ਅਸੀਂ ਕਹਿ ਰਹੇ ਹਾਂ ਪ੍ਰਤਿਮਾ ਨੂੰ ਅਸੀਂ ਸਮਾਨ ਸਹਿਤ ਮੰਦਿਰ ਦੇ ਵਿੱਚ ਸਥਾਪਿਤ ਕਰੀਏ, ਇੱਥੇ ਨਾ ਕਰੀਏ ਖੁੱਲੇ ਗਰਾਊਂਡ।
ਇਹ ਵੀ ਮੰਦਿਰ ਦੀ ਜਗ੍ਹਾ ਬਣਨ ਲੱਗੀ ਹੈ ਜੀ ਮੰਦਿਰ ਹੀ ਬਣਾਉਣਾ
ਨਹੀਂ, ਜਦੋਂ ਬਣੇਗੀ, ਉਦੋਂ
ਮੇਰੀ ਮੇਰੀ ਗੱਲ।
ਮੰਦਿਰ ਹੀ ਬਣਾ।